ਬੱਚੇ ਡੁੱਬ ਗਏ ਭਾਜੀ।
ਅੱਛਾ, ਕੀ ਨਾਂ ਤੁਹਾਡਾ?
ਮੇਰੇ ਨਾਂ ਸ਼ੇਰ ਅਲੀ ਹੈ।
ਤੇ ਕਿੰਨੇ ਬੱਚੇ ਡੁੱਬੇ ਤੁਹਾਡੇ?
ਦੋ, ਇੱਕ ਸਾਲੇ ਦਾ ਸੀ ਤੇ ਇੱਕ ਮੇਰਾ ਮੁੰਡਾ ਸੀ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਂ ਕਾਕਾ, ਇੱਕ ਦਾ ਨਾਂ ਸ਼ੰਮੂ।
ਤੇ ਕਿੰਨੀ ਕਿੰਨੀ ਉਮਰ ਉਹਨਾਂ ਦੀ?
18-18 ਸਾਲ।
ਕੀ ਨਹਾਉਣ ਡੇ ਸੀ ਕਿ ਡੰਗਰ ਕੱਢਣ ਡੇ, ਕੀ ਕਰ?
ਡੰਗਰ ਕੱਢਣ ਡੇ।
ਅੱਛਾ। ਹਾਂਜੀ। ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਔਰ 6:15 ਵਜੇ ਦੀ ਗੱਲ।
ਅੱਛਾ, ਤੇ ਤੁਸੀਂ ਉਦੋਂ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਉਹਨਾਂ ਨੂੰ ਕੀਤੀ ਕਿ ਪਤਾ ਨਹੀਂ ਲੱਗਾ?
ਨਹੀਂ, ਮੇਰੇ ਸਾਹਮਣੇ ਮੈਨੂੰ ਤਰਨਾ ਨਹੀਂ ਆਉਂਦਾ।
ਅੱਛਾ, ਤੁਹਾਨੂੰ ਤਰਨਾ ਹੀ ਨਹੀਂ ਆਉਂਦਾ।
ਹਾਂ।
ਤੇ ਤੁਸੀਂ ਕੋਈ ਰੌਲਾ ਰੱਪਾ ਪਾਇਆ ਕੋਈ ਇੱਥੇ ਕਿਤੇ?
ਆ ਗਏ ਉਦੋਂ ਡੁੱਬ ਗਏ ਲੋਕ ਦੇ ਵਿਚਾਰੇ, ਆ ਗਏ ਉਦੋਂ ਡੁੱਬ ਗਏ।
ਅੱਛਾ।
ਆਉਂਦਿਆਂ ਨੂੰ ਡੁੱਬ ਗਏ, ਕਿਸੇ ਦਾ ਵਾਹ ਨਹੀਂ ਚੱਲਿਆ।
ਤੇ ਕੋਈ ਹੁਣ ਗੋਤਾਖੋਰ ਜਾਂ ਕੋਈ ਪੁਲਿਸ ਮੁਲਾਜ਼ਮ ਕੋਈ ਆਏ ਤੁਹਾਡੇ ਕੋਲ ਇੱਥੇ?
ਨਹੀਂ ਅਜੇ ਨਹੀਂ, ਅਜੇ ਨਹੀਂ।
ਮੁਲਾਜ਼ਮ ਆਏ?
ਹਾਂ, ਮੈਨੂੰ ਨਹੀਂ ਲੱਭਿਆ।
ਗੋਤੇਖੋਰ ਦੀ ਜ਼ਰੂਰਤ ਹੈ ਜੀ, ਮੰਗਾ ਦਿਓ ਜੀ।
ਬੱਚੇ ਡੁੱਬ ਗਏ ਭਾਜੀ।
ਅੱਛਾ, ਕੀ ਨਾਂ ਤੁਹਾਡਾ?
ਮੇਰੇ ਨਾਂ ਸ਼ੇਰ ਅਲੀ ਹੈ।
ਤੇ ਕਿੰਨੇ ਬੱਚੇ ਡੁੱਬੇ ਤੁਹਾਡੇ?
ਦੋ, ਇੱਕ ਸਾਲੇ ਦਾ ਸੀ ਤੇ ਇੱਕ ਮੇਰਾ ਮੁੰਡਾ ਸੀ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਂ ਕਾਕਾ, ਇੱਕ ਦਾ ਨਾਂ ਸ਼ੰਮੂ।
ਤੇ ਕਿੰਨੀ ਕਿੰਨੀ ਉਮਰ ਉਹਨਾਂ ਦੀ?
18-18 ਸਾਲ।
ਕੀ ਨਹਾਉਣ ਡੇ ਸੀ ਕਿ ਡੰਗਰ ਕੱਢਣ ਡੇ, ਕੀ ਕਰ?
ਡੰਗਰ ਕੱਢਣ ਡੇ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਔਰ 6:15 ਵਜੇ ਦੀ ਗੱਲ।
ਅੱਛਾ, ਤੇ ਤੁਸੀਂ ਉਦੋਂ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਉਹਨਾਂ ਨੂੰ ਕੀਤੀ ਕਿ ਪਤਾ ਨਹੀਂ ਲੱਗਾ?
ਨਹੀਂ, ਮੇਰੇ ਸਾਹਮਣੇ ਮੈਨੂੰ ਤਰਨਾ ਨਹੀਂ ਆਉਂਦਾ।
ਅੱਛਾ, ਤੁਹਾਨੂੰ ਤਰਨਾ ਹੀ ਨਹੀਂ ਆਉਂਦਾ।
ਹਾਂ।
ਤੇ ਤੁਸੀਂ ਕੋਈ ਰੌਲਾ ਰੱਪਾ ਪਾਇਆ ਕੋਈ ਇੱਥੇ ਕਿਤੇ?
ਆ ਗਏ ਉਦੋਂ ਡੁੱਬ ਗਏ ਲੋਕ ਦੇ ਵਿਚਾਰੇ, ਆ ਗਏ ਉਦੋਂ ਡੁੱਬ ਗਏ।
ਅੱਛਾ।
ਆਉਂਦਿਆਂ ਨੂੰ ਡੁੱਬ ਗਏ, ਕਿਸੇ ਦਾ ਵਾਹ ਨਹੀਂ ਚੱਲਿਆ।
ਤੇ ਕੋਈ ਹੁਣ ਗੋਤਾਖੋਰ ਜਾਂ ਕੋਈ ਪੁਲਿਸ ਮੁਲਾਜ਼ਮ ਕੋਈ ਆਏ ਤੁਹਾਡੇ ਕੋਲ ਇੱਥੇ?
ਨਹੀਂ ਅਜੇ ਨਹੀਂ, ਅਜੇ ਨਹੀਂ।
ਮੁਲਾਜ਼ਮ ਆਏ?
ਹਾਂ, ਮੈਨੂੰ ਨਹੀਂ ਲੱਭਿਆ।
ਗੋਤੇਖੋਰ ਦੀ ਜ਼ਰੂਰਤ ਹੈ ਜੀ, ਮੰਗਾ ਦਿਓ ਜੀ।